ਲੋਕਾਂ ਦੀ ਧਰਮ ਪ੍ਰਤੀ ਸੋਚ ਨੂੰ ਕਿੰਨਾ ਕੁ ਮੂਰਖ ਬਣਾਇਆ ਜਾ ਸਕਦਾ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰਦਾਰ ਭਰਪੂਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੀ ਆਵਾਜ਼ ਨੂੰ ਹੈ ਜਿਹੜਾ ਉਹ ਦੇਸ਼ ਪ੍ਰਦੇਸ਼ ਦੇ ਵਿੱਚ ਪਹੁੰਚਾਉਣ ਦੀ ਬਹੁਤ ਕੋਸ਼ਿਸ਼ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰੀ ਰਹੀ ਅੱਜ ਜਿਹੜੇ ਧਰਮਾਂ ਤੇ ਗੱਲ ਚੱਲਦੀ ਹੈ, ਧਰਮਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕਰ ਦਿੱਤਾ। ਗੁਰੂਆਂ ਦੇ ਸਿਧਾਂਤਾਂ ਨੂੰ ਭੁੱਲ ਕੇ ਅਸੀਂ ਅੱਜ ਉਹਨਾਂ ਕੁਰੀਤੀਆਂ 'ਚ ਵੜ ਚੁੱਕੇ ਹਾਂ, ਜਿਨ੍ਹਾਂ 'ਚੋਂ ਸਾਡੇ ਵਾਸਤੇ ਨਿਕਲਣਾ ਮੁਸ਼ਕਲ ਹੈ। ਗੁਰੂਆਂ ਨੇ ਸਾਨੂੰ ਸਿੱਖਿਆ ਦਿੱਤੀ ਸੀ ਇਨਸਾਨੀਅਤ ਦੀ ਸੇਵਾ ਕਰਨ ਦੀ, ਚੰਗੇ ਰਸਤੇ ਤੇ ਚੱਲਣ ਦੀ, ਪਰ ਅੱਜ ਅਸੀਂ ਕਿੱਥੇ ਖੜ੍ਹੇ ਹਾਂ? ਇਨਸਾਨੀਅਤ ਨੂੰ ਮੰਨਣਾ ਸੀ, ਉਹਨੂੰ ਅਸੀਂ ਬਿਲਕੁਲ ਭੁੱਲ ਚੁੱਕੇ ਹਾਂ। ਮੈਂ ਖਾਸ ਕਰਕੇ ਸਾਡੇ ਐਸਸੀ ਸਮਾਜ ਦੇ ਲੋਕਾਂ ਦੀ ਗੱਲ ਕਰਦਾ ਕਿ ਸਾਡੇ ਕੋਲ ਐਡੇ ਵੱਡੇ ਰਹਿਬਰ ਹੁੰਦੇ ਹੋਏ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਜੀ, ਜਿਨ੍ਹਾਂ ਨੇ ਦੁਨੀਆ ਨੂੰ ਸਿੱਧੇ ਰਾਹ ਤੇ ਪਾਇਆ, ਇਨਸਾਨੀਅਤ ਦਾ ਪਾਠ ਪੜ੍ਹਾਇਆ ਤੇ ਸਾਨੂੰ ਆਪਣੇ ਹੱਕ ਲੈ ਕੇ ਦਿੱਤੇ, ਉਹਨਾਂ ਨੂੰ ਛੱਡ ਕੇ ਅੱਜ ਅਸੀਂ ਅਖੌਤੀ ਡੇਰਿਆਂ ਤੇ ਮੱਥੇ ਟੇਕਣ ਨੂੰ ਤੁਰੇ ਹੋਏ ਹਾਂ, ਜਿੱਥੇ ਕਿ ਉਹਨਾਂ ਕੋਲ ਆਪਦੇ ਕੋਲੇ ਕੁਛ ਨਹੀਂ। ਇਹ ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਸਾਡੀ ਕੋਈ ਨੌਕਰੀ ਲੱਗਦੀ ਹੈ ਜਾਂ ਪੜ੍ਹਾਈ ਪੂਰੀ ਕਰਦਾ, ਤਾਂ ਉਹਨਾਂ ਡੇਰਿਆਂ ਦੇ ਵਿੱਚ ਡੱਬੇ ਲੈ ਕੇ ਮੱਥਾ ਟੇਕਦੇ ਹਾਂ ਅਸੀਂ, ਜਦ ਕਿ ਜਿਨ੍ਹਾਂ ਨੇ ਸਾਨੂੰ ਇਹ ਸਾਰਾ ਕੁਝ ਲੈ ਕੇ ਦਿੱਤਾ, ਉਹਨਾਂ ਵੱਲ ਸਾਡਾ ਮੂੰਹ ਵੀ ਨਹੀਂ ਜਾਂਦਾ। ਤੇ ਫਿਰ ਅਸੀਂ ਕਿੱਥੋਂ ਸਮਾਜ ਦੀ ਅੱਗੇ ਤਰੱਕੀ ਦੀ ਕਾਮਨਾ ਕਰਾਂਗੇ? ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਕਿੰਨੇ ਕੁ ਧਰਮਾਂ ਨੂੰ ਮੰਨਿਆ? ਉਹਨਾਂ ਨੂੰ ਲੋਕਾਂ ਨੇ ਧਰਮ ਮੰਨਣੇ ਨਹੀਂ ਦਿੱਤਾ ਕਿ ਉਹ ਨੀਚ ਜਾਤੀ ਦਾ। ਪਰ ਉਹ ਆਪਦੀ ਮਿਹਨਤ ਸਦਕਾ, ਆਪਦੀ ਕਾਬਲੀਅਤ ਸਦਕਾ ਦੁਨੀਆ ਦੇ ਸਭ ਤੋਂ ਵੱਡੇ ਪੜ੍ਹੇ ਲਿਖੇ ਇਨਸਾਨ ਹੋਏ ਨੇ। ਉਹਨਾਂ ਵਰਗਾ ਇਨਸਾਨ ਨਾ ਹਾਲੇ ਪੈਦਾ ਹੋਇਆ, ਨਾ ਹੋਣਾ, ਨਾ ਮੇਰਾ ਖਿਆਲ ਆ ਵੀ ਹੋਵੇਗਾ। ਜੇ ਅਸੀਂ ਬਾਬਾ ਸਾਹਿਬ ਦੇ ਸਿਧਾਂਤਾਂ ਤੇ ਚੱਲ ਪਈਏ ਤੇ ਅਸੀਂ ਆਪਣੀ ਜ਼ਿੰਦਗੀ ਨੂੰ ਸਵਰਗ ਬਣਾ ਸਕਦੇ ਹਾਂ। ਉਹਨਾਂ ਦੇ ਪੂਰਨਿਆਂ ਤੇ ਚੱਲੀਏ, ਸਿੱਖਿਆ ਗ੍ਰਹਿਣ ਕਰੀਏ, ਚੰਗੇ ਇਨਸਾਨ ਬਣੀਏ, ਸਭ ਦਾ ਭਲਾ ਕਰਨ ਦੀ ਕੋਸ਼ਿਸ਼ ਕਰੀਏ ਤੇ ਸਾਡਾ ਭਲਾ ਤਾਂ ਆਪੇ ਹੋ ਜਾਣਾ। ਅੱਜ ਹੁਣ ਜਿੰਨੇ ਵੀ ਧਾਰਮਿਕ ਡੇਰੇ ਹਨ, 99% ਉੱਥੇ ਪੈਸੇ ਦਾ ਬੋਲਬਾਲਾ, ਸੇਵਾ ਦਾ। ਮੈਂ ਮਤਲਬ ਇੱਕ ਗੱਲ ਕਹੂੰਗਾ ਕਿ ਆਮ ਲੋਕ ਡੇਰਿਆਂ ਦੇ ਵਿੱਚ 15 ਦਿਨ ਸੇਵਾ ਕਰਨੀ ਬੰਦ ਕਰ ਲੈਣ, ਉੱਥੇ ਚੜ੍ਹਾਵਾ ਚੜ੍ਹਾਉਣਾ ਬੰਦ ਕਰ ਦੇਣ। ਜੇ 15 ਦਿਨਾਂ ਬਾਅਦ ਇਹਨਾਂ ਨੂੰ, ਇਹ ਗਰੀਬ ਲੋਕਾਂ ਨੂੰ ਉੱਥੋਂ ਧੱਕੇ ਮਾਰ ਕੇ ਬਾਹਰ ਨਾ ਕੱਢਿਆ ਗਿਆ, ਤਾਂ ਜੋ ਮਰਜ਼ੀ ਕਰ ਲਿਓ।
ਘਰੇ ਅਸੀਂ ਆਪਣੇ ਮਾਂ ਪਿਓ ਨੂੰ ਪਾਣੀ ਦਾ ਗਲਾਸ ਨਹੀਂ ਦੇਣਾ, ਆਪਦੇ ਭੈਣ ਭਰਾਵਾਂ ਨੂੰ ਪਿਆਰ ਨਹੀਂ ਕਰਨਾ, ਉੱਥੇ ਬਾਬਿਆਂ ਦੇ ਪੈਰਾਂ ਥੱਲੋਂ ਮਿੱਟੀ ਕੱਢੀ ਜਾਂਦੇ ਹਾਂ ਅਸੀਂ। ਕਿਹੜੇ ਧਰਮੀ ਆ ਯਾਰ ਅਸੀਂ? ਹੁਣ ਅੱਜ ਇੱਥੇ ਪੰਜਾਬ ਦੇ ਵਿੱਚ ਕਿੰਨੀਆਂ ਕਣਕਾਂ ਨੂੰ ਅੱਗ ਲੱਗੀ ਆ, ਕਿੰਨਾ ਨੁਕਸਾਨ ਹੋਇਆ। ਦੱਸਿਓ ਕਿਹੜਾ ਬਾਬਾ, ਕਿਹੜਾ ਗਾਉਣ ਵਾਲਾ ਜਾਂ ਕਿਹੜਾ ਲੀਡਰ ਆਪਦੀ ਪ੍ਰਾਪਰਟੀ ਵੇਚ ਕੇ ਉੱਥੇ ਕਿਤੇ 10 ਬੋਰੀਆਂ ਕਣਕ ਦੀਆਂ ਸੁੱਟ ਕੇ ਆਇਆ ਹੋਵੇ? ਤੇ ਆਪ ਬਾਬੇ ਗੱਡੀਆਂ ਭੇਜ ਦਿੰਦੇ ਨੇ ਵੀ ਆਹ ਭਰ ਭਰ ਕੇ ਭੇਜ ਦਿਓ। ਸਾਡੇ, ਮੈਂ ਜ਼ਿਮੀਂਦਾਰ ਪਰਿਵਾਰਾਂ ਦੀ ਗੱਲ ਕਰਦਾ, ਮੈਂ ਵੀ ਉਹਨਾਂ ਦੇ ਵਿੱਚੋਂ ਆਉਂਦਾ, ਖੇਤੀ ਕਰਦਾ। ਪਰ ਜੇ ਸਾਡੇ ਕੰਪੈਨ ਵਾਲਾ ਸਾਡੀ ਫਸਲ ਵੱਢਣ ਆਉਂਦਾ, ਤਾਂ ਅਸੀਂ ਉਹਨਾਂ ਚਾਰ ਬੰਦਿਆਂ ਦੀ ਰੋਟੀ ਨਹੀਂ ਘਰੇ ਬਣਾ ਸਕਦੇ ਅੱਜ। ਜੇ ਸਾਡੇ ਦਿਹਾੜੀਆ ਕੰਮ ਕਰਨ ਆਉਂਦਾ ਨਾ, ਅਸੀਂ ਉਹਨੂੰ ਰੋਟੀ ਦਾ ਕੀ ਪੁੱਛਣਾ, ਜਿਹੜੀ ਉਹ ਚਾਹ ਵੀ ਦੇਣੀ ਆ ਨਾ, ਉਹ ਵੀ ਕਹਿਣਾ ਜਿਹੜੀ ਉਹ ਪਈ ਆ, ਉਹ ਠੰਡੀ ਜਿਹੀ ਪਾ ਕੇ ਦੇ ਦਿਓ। ਤੇ ਬਾਬਿਆਂ ਦੇ ਡੇਰਿਆਂ 'ਚ ਜਾ ਜਾ ਕੇ ਅਸੀਂ ਯਾਰ ਸੇਵਾ ਵਾਲੇ ਵੱਟ ਕੱਢਦੇ ਨੇ ਵੀ ਭਾਂਡੇ ਨੂੰ ਕਿਤੇ ਮਾੜੀ ਮੋਟੀ ਸਾਬਣ ਨਾ ਲੱਗੀ ਰਹਿ ਜਾਵੇ। ਤੁਹਾਡਾ ਭਲਾ ਕਿੱਥੋਂ ਹੋਣਾ? ਜਿਹੜਾ ਤੁਹਾਨੂੰ ਕਮਾ ਕੇ ਖਵਾਉਂਦਾ, ਉਹਨੂੰ ਤਾਂ ਤੁਸੀਂ ਦੋ ਰੋਟੀਆਂ ਖਵਾ ਨਹੀਂ ਸਕਦੇ, ਤੇ ਬਾਬਿਆਂ ਦੇ ਡੇਰਿਆਂ 'ਚ ਤੁਸੀਂ ਬਥੇਰੇ, ਤੁਹਾਡਾ ਭਲਾ ਕਿੱਥੋਂ ਹੋਊਗਾ? ਇਸ ਕਰਕੇ ਚੰਗੇ ਇਨਸਾਨ ਬਣੋ, ਇਨਸਾਨੀਅਤ ਦੀ ਸੇਵਾ ਕਰੋ, ਤਾਂ ਹੀ ਸੁੱਖ ਮਿਲਣਾ। ਬਾਬੇ ਬੂਬਿਆਂ ਕੋਲੋਂ ਕਿਤੇ ਸੁੱਖ ਨਹੀਂ ਮਿਲਣਾ। ਬਾਬੇ ਤਾਂ ਵਿਚਾਰੇ ਆਪ ਔਖੇ ਨੇ। ਅੱਜ ਹੁਣ ਤੁਸੀਂ ਡੇਰਿਆਂ ਦੇ ਦੇਖ ਲਓ ਹਾਲ ਕੀ ਨੇ ਜੀ। ਸਾਡੇ ਸਿੱਖ ਧਰਮ ਦੇ ਡੇਰਿਆਂ ਦੇ ਵਿੱਚੋਂ ਉਹ ਜਿਹੜੇ ਬਲਾਤਕਾਰੀ ਬਾਬੇ ਸੀਗੇ, ਉਹ ਨਿਕਲ ਕੇ ਗਏ ਨੇ। ਕਿਹਨੇ ਪੁੱਛਿਆ ਉਹਨਾਂ ਨੂੰ? ਆਹ ਇੱਕ ਪਾਦਰੀ ਤੁਰਿਆ ਫਿਰਦਾ ਸੀਗਾ ਤੇ ਕੁਛ ਜੇਲ੍ਹ 'ਚ ਬੈਠੇ ਨੇ, ਕੋਈ ਕਿਤੇ ਕੁਛ ਆ। ਦੱਸੋ ਉਹਨਾਂ ਦਾ ਪਿਛੋਕੜ ਕੀ ਹੈ, ਕੀ ਉਹ ਤੁਹਾਨੂੰ ਸੇਧ ਦੇਣਗੇ ਯਾਰ? ਆਪਦੇ ਘਰ ਦੇ ਵਿੱਚ ਬੈਠ ਕੇ ਆਪਦੇ ਪਰਿਵਾਰ ਨੂੰ ਪਿਆਰ ਕਰੋ, ਕਿਰਤ ਦੀ ਰੋਟੀ ਖਾਓ। ਦੁਕਾਨਾਂ ਦੇ ਨਾਂ ਰੱਖ ਲਏ ਤੁਸੀਂ ਬਾਬਿਆਂ ਦੇ ਨਾਂ ਤੇ, ਗੁਰੂ ਰਾਮਦਾਸ ਮਾਰਕੀਟ ਜੀ, ਗੁਰੂ ਨਾਨਕ ਦੇਵ ਕਰਿਆਨਾ ਸਟੋਰ, ਮਾਰਦੇ ਹੋ ਤੁਸੀਂ ਉੱਥੇ ਠੱਗੀਆਂ, ਤੇ ਫਿਰ ਤੁਹਾਡਾ ਭਲਾ ਕਿੱਥੋਂ ਹੋਣਾ ਯਾਰ? ਜਾਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਪੂਰਨਿਆਂ ਤੇ ਚੱਲੋ, ਚੱਲ ਕੇ ਦੇਖ ਲਓ, ਕਿਤੇ ਮੱਥਾ ਟੇਕਣ ਜਾਇਓ, ਤੁਹਾਡੇ ਸਾਰੇ ਕਾਰਜ ਪੂਰੇ ਹੋ ਜਾਣਗੇ। ਪਰ ਉਹ ਤੋਂ ਅਸੀਂ ਭਟਕ ਚੁੱਕੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ ਸਿਖਾਇਆ ਸੀਗਾ। ਦੱਸੋ ਕਿੰਨੇ ਕੁ ਲੋਕ ਮੰਨਦੇ ਨੇ? ਇਸ ਕਰਕੇ ਆ ਵੀ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰੋ ਜੇ ਭਲਾ ਚਾਹੁੰਦੇ ਹੋ, ਨਹੀਂ ਤਾਂ ਸਾਡਾ ਪੰਜਾਬ ਅੱਜ ਬਰਬਾਦੀ ਵੱਲ ਨੂੰ ਜਾ ਰਿਹਾ ਮਿੱਤਰੋ। ਜਿਹੜੇ ਗੁਰੂ ਪੀਰਾਂ ਦੇ ਸਿਧਾਂਤ ਸੀ ਸਾਡੇ, ਉਹ ਅਸੀਂ ਭੁੱਲ ਚੁੱਕੇ ਹਾਂ। ਜੇ ਇਸੇ ਤਰ੍ਹਾਂ ਆਪਾਂ ਚੱਲਦੇ ਰਹੇ, ਝੂਠ ਫਰੇਬ ਤੇ ਖੜ੍ਹੇ ਰਹੇ, ਬੇਈਮਾਨੀ ਤੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਇੱਕ ਕੰਗਾਲ ਸੂਬਾ ਬਣੂਗਾ।
ਹਾਲੇ ਵੀ ਸੁਧਰ ਜੋ, ਚੰਗੇ ਇਨਸਾਨ ਬਣੋ, ਗੁਰੂਆਂ ਦੇ ਸਿਧਾਂਤਾਂ ਤੇ ਚੱਲਣ ਲੱਗ ਜਾਓ ਤੇ ਭਲਾ ਹੋ ਜੂ, ਨਹੀਂ ਤਾਂ ਆਪਾਂ ਬਰਬਾਦੀ ਵੱਲ ਤਾਂ ਮਿੱਤਰੋ ਚੱਲੇ ਹੀ ਹੋਏ ਹਾਂ। ਧੰਨਵਾਦ ਜੀ।